ਦੇਖੋ ਜੀ, ਇਹ ਗੁਰੂ ਕਾ ਲੰਗਰ ਹੈ ਤੇ ਚੱਲ ਰਿਹਾ ਫਿਲਹਾਲ, ਤੇ ਅੰਦਰੋਂ ਤੁਹਾਨੂੰ ਦਿਖਾ ਦਿੰਨੇ ਆ। ਗੁਰੂ ਘਰ ਦੇ ਵਿੱਚ ਲੰਗਰ ਦੀ ਬਹੁਤ ਮਹਾਨਤਾ ਹੈ। ਮਤਲਬ ਲੰਗਰ ਤੋਂ ਬਿਨਾਂ ਗੁਰੂ ਘਰ ਇਮੈਜਿਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਲੰਗਰ ਪ੍ਰੈਫਰੈਂਸ ਹੈ। ਗੁਰੂਆਂ ਦੀ ਚਲਾਈ ਹੋਈ ਪ੍ਰਥਾ ਲੰਗਰ ਦੀ, ਉਹ ਗੁਰੂ ਘਰਾਂ ਦੇ ਵਿੱਚ ਮੇਨ ਤੌਰ 'ਤੇ ਆ। ਦੇਖੋ, ਜਦੋਂ ਆਪਾਂ ਇੱਥੇ ਲੰਗਰ ਹਾਲ ਦੇ ਵਿੱਚ ਵੜਨੇ ਲੱਗਦੇ ਹਾਂ ਤਾਂ ਪਹਿਲਾਂ ਹੀ ਸਾਨੂੰ ਜਿਹੜੇ ਬਰਤਨ ਨੇ ਉਹ ਸਾਫ਼ ਕੀਤੇ ਹੋਏ ਮਿਲਦੇ ਨੇ, ਤੇ ਇੱਥੋਂ ਬਰਤਨ ਲੈ ਕੇ ਫਿਰ ਆਪਾਂ ਅੰਦਰ ਲੰਗਰ ਸਾਹਿਬ ਦੇ ਵਿੱਚ ਜਾਂਦੇ ਹਾਂ ਤੇ ਲੰਗਰ ਛਕਦੇ ਹਾਂ। ਤੇ ਲੰਗਰ ਹਾਲ ਦੇ ਵਿੱਚ ਵੜਨ ਤੋਂ ਪਹਿਲਾਂ ਇਹ ਕੁਛ ਜਿਹੜੇ ਸੂਚਨਾ ਦਿੱਤੀ ਹੋਈ ਹੈ ਵੀ ਕੀ ਚੀਜ਼ਾਂ ਦਾ ਖਿਆਲ ਕਰਨਾ। ਦੇਖੋ, ਇੱਥੇ ਅੰਦਰ ਵੀ ਪਹਿਲਾਂ ਬਰਤਨ ਮਿਲਦੇ ਨੇ, ਫਿਰ ਅੰਦ- ਅੱਗੇ ਪੰਗਤਾਂ ਲੱਗਦੀਆਂ ਨੇ ਸਾਰੀਆਂ। ਬਹੁਤ ਵੱਡਾ ਹਾਲ ਹੈ। ਤੇ ਜੇਕਰ ਗੁਰੂ ਘਰ ਦੇ ਵਿੱਚ ਆਪਾਂ ਨੇ ਲੰਗਰ ਹਾਲ ਦੇ ਵਿੱਚ ਆਉਣਾ ਹੈ ਤੇ ਉੱਥੇ ਆਪਣਾ ਦਸਵਾਂ ਦਸੌਂਧ ਅਰਦਾਸ ਕਰਾਉਣਾ, ਤਾਂ ਉਹ ਵੀ ਇੱਥੇ ਕਾਊਂਟਰ ਬਣਿਆ ਸਾਹਮਣੇ, ਇੱਥੋਂ ਆਪਾਂ ਪਰਚੀ ਕਟਾ ਕੇ ਹਿੱਸਾ ਪਾ ਸਕਦੇ ਹਾਂ ਲੰਗਰ ਦੇ ਵਿੱਚ। ਇਹ ਮਹਾਰਾਜ ਦੀਆਂ ਜਿਹੜੀਆਂ ਤਸਵੀਰਾਂ ਨੇ ਇਤਿਹਾਸ ਨਾਲ ਸੰਬੰਧਿਤ, ਉਹ ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਇਹ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਦੀਆਂ ਤਸਵੀਰਾਂ। ਤੇ ਇੱਧਰ ਜਿਹੜੀ ਲੰਗਰ ਹਾਲ ਦੇ ਵਿੱਚ ਜੇ ਪ੍ਰਸ਼ਾਦ ਦੀ ਪਰਚੀ ਕਟਾਉਣੀ ਹੈ, ਲਿਖਾਰੀ ਕਾਊਂਟਰ, ਡੋਨੇਸ਼ਨ ਕਰਨੀ ਹੈ ਕੋਈ, ਉਹ ਕਾਊਂਟਰ ਬਣਿਆ ਹੋਇਆ। ਸਾਹਮਣੇ ਬਰਤਨਾਂ ਦੀ ਸਫਾਈ ਦਾ ਪ੍ਰਬੰਧ ਹੈ। ਆਹ ਦੇਖੋ ਤੁਸੀਂ, ਇਹ ਲੰਗਰ ਦੀ ਵਿਸ਼ਾਲਤਾ ਦਾ ਆਪਾਂ ਨੂੰ ਇੱਥੋਂ ਪਤਾ ਲੱਗ ਜਾਂਦਾ ਹੈ ਵੀ ਦੇਖੋ ਕਿੱਡੇ ਕਿੱਡੇ ਦੇਗੇ ਨੇ ਜਿਹੜੇ ਉਹ ਉਹਨਾਂ ਦੇ ਵਿੱਚ ਮਤਲਬ ਰਸਦ ਤਿਆਰ ਕੀਤੀ ਜਾਂਦੀ ਹੈ, ਫੇਰ ਸੰਗਤ ਦੇ ਵਿੱਚ ਵਰਤਾਈ ਜਾਂਦੀ ਹੈ। ਤੇ ਇੱਥੇ ਥੋੜ੍ਹਾ ਜਿਹਾ ਇਹ ਵੀ ਡਿਟੇਲ ਦਿੱਤੀ ਹੈ, ਜੇ ਕਿਸੇ ਨੇ ਹਿੱਸਾ ਪਾਉਣਾ ਲੰਗਰ ਹਾਲ ਦੇ ਵਿੱਚ ਤਾਂ ਕੀ ਉਹਦਾ ਪੈਟਰਨ ਆ, ਕਿੰਨੇ ਪੈਸੇ ਨਾਲ ਕਿਹੜਾ ਲੰਗਰ ਤੁਸੀਂ ਇੱਕ ਦਿਨ ਲਈ ਜਾਂ ਵੱਧ ਸਮੇਂ ਲਈ ਸੰਗਤ ਨੂੰ ਖਵਾ ਸਕਦੇ ਹੋ। ਇਹ ਦੇਖੋ ਜੀ, ਇੱਥੇ ਹੁਣ ਲੰਗਰ ਵਰਤਾਇਆ ਜਾਂਦਾ ਪੰਗਤ ਨੂੰ। ਹੁਣ ਤੁਹਾਨੂੰ ਸਾਹਮਣੇ ਦਿਖਾਉਂਦੇ ਆ ਜਿੱਥੇ ਰਸੋਈ ਦੇ ਵਿੱਚ ਲੰਗਰ ਤਿਆਰ ਹੁੰਦਾ। ਆਹ ਦੇਖੋ, ਵੱਡੇ ਵੱਡੇ ਵਰਤੇ ਅੱਗੇ ਉਹ ਵੀ ਪਏ ਨੇ। ਦੇਖੋ, ਇੱਥੇ ਲੰਗਰ ਤਿਆਰ ਹੁੰਦਾ, ਅੱਗੇ ਵੀ ਲੰਗਰ ਤਿਆਰ ਹੁੰਦਾ ਜੀ ਸਾਹਮਣੇ। ਹਾਂਜੀ, ਜਦੋਂ ਲੰਗਰ ਕਹਿੰਦੇ ਤਿਆਰ ਹੋ ਕੇ ਆਉਂਦਾ ਨਾ, ਵੀਰ ਜੀ ਨੇ ਦੱਸਿਆ ਆਪਾਂ ਨੂੰ, ਫਿਰ ਪਹਿਲਾਂ ਸਭ ਤੋਂ ਪਹਿਲਾਂ ਲੰਗਰ ਤਿਆਰ ਹੋਏ ਦਾ ਪਤੀਲਾ ਇੱਥੇ ਰੱਖਿਆ ਜਾਂਦਾ, ਫਿਰ ਇੱਥੋਂ ਲੰਗਰ ਨੂੰ ਵਰਤਾਉਣਾ ਸ਼ੁਰੂ ਕੀਤਾ ਜਾਂਦਾ। ਤੇ ਅੱਗੇ ਆਪਾਂ ਦੇਖ ਰਹੇ ਹਾਂ ਰਸੋਈ ਦੇ ਵਿੱਚ ਦੇਖੋ ਕਿੱਡੇ ਕਿੱਡੇ ਦੇਗੇ ਕੜਾਹੇ ਉਹ ਸਾਹਮਣੇ ਸਾਨੂੰ ਦਿਖਾਈ ਦੇ ਰਹੇ ਨੇ, ਤੇ ਨਾਲ ਜਿਹੜਾ ਅਨਾਜ ਦਾ ਸਟਾਕ ਪਿਆ ਉਹ ਵੀ ਸਾਨੂੰ ਖੱਬੇ ਹੱਥ ਕਿੱਡੇ ਕਿੱਡੇ ਮਤਲਬ ਢੇਗਾਂ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਲੰਗਰ ਦੀ ਪ੍ਰਥਾ ਗੁਰੂ ਸਾਹਿਬ ਨੇ ਚਲਾਈ ਹੈ ਤੇ ਅੱਜ ਤੱਕ ਉਸੇ ਤਰ੍ਹਾਂ ਚੱਲ ਰਹੀ ਹੈ। ਇੱਧਰ ਜਿਹੜਾ ਇਹ ਉੱਪਰਲਾ ਪਾਸੇ ਜਿਵੇਂ ਆਪਾਂ ਆਏ ਆ ਹੁਣ ਪਹਿਲੇ ਹਾਲ ਤੋਂ, ਇਹ ਦੂਸਰਾ ਹਾਲ ਹੈ। ਇੱਥੇ ਚਾਹ ਦਾ ਲੰਗਰ ਹੈ, ਮਿੱਠੀ ਤੇ ਫਿੱਕੀ ਦੋਨੋਂ ਤਰ੍ਹਾਂ ਦੀ ਚਾਹ ਇੱਥੇ ਪ੍ਰੋਵਾਈਡ ਕੀਤੀ ਜਾਂਦੀ ਹੈ। ਸਾਹਮਣੇ ਦੇਖੋ, ਗੁਰੂ ਸਾਹਿਬ ਨੇ ਜਦੋਂ ਸੱਚਾ ਸੌਦਾ ਕੀਤਾ ਸੀ, ਵੀਹ ਰੁਪਏ ਦਾ ਭੋਜਨ ਭੁੱਖੇ ਸਾਧੂਆਂ ਨੂੰ ਕਰਾਇਆ ਸੀ, ਉਦੋਂ ਤੋਂ ਹੀ ਜਿਹੜੀ ਇਹ ਲੰਗਰ ਦੀ ਪ੍ਰਥਾ ਮਤਲਬ ਉਦੋਂ ਤੋਂ ਹੀ ਚੱਲ ਰਹੀ ਹੈ ਲਗਾਤਾਰ। ਤੁਸੀਂ ਦੇਖ ਰਹੇ ਹੋ, ਦੇਖੋ ਕਿੱਡੇ ਕਿੱਡੇ ਦੇਗੇ ਬਰਤਨ ਇੱਥੇ ਪਏ ਨੇ ਲੰਗਰ ਪ੍ਰਪੇਅਰ ਕਰਨ ਲਈ। ਬਹੁਤ ਵਿਸ਼ਾਲ ਜਿਹੜਾ ਮਤਲਬ ਇਹਨਾਂ ਦਾ ਪ੍ਰੋਜੈਕਟ ਹੈ, ਜਿੱਥੇ ਸਟੀਮ ਨਾਲ ਵੀ ਆ ਦੇਖੋ, ਆ ਸਾਰਾ ਸਟੀਮ ਨਾਲ ਲੰਗਰ ਬਣਾਉਣ ਦਾ ਪ੍ਰਬੰਧ ਹੈ। ਇਹ ਸਾਰਾ ਸਟੀਮ ਨਾਲ ਪ੍ਰਪੇਅਰ ਕਰਕੇ ਲੰਗਰ ਇੱਥੇ ਤਿਆਰ ਹੁੰਦਾ। ਤੁਸੀਂ ਦੇਖ ਰਹੇ ਹੋ ਚਾਹ, ਲੰਗਰ, ਆਪਣਾ ਚਾਵਲ ਵਗੈਰਾ ਸਾਰਾ ਕੁਝ ਇੱਥੇ ਭਾਫ ਨਾਲ ਵੀ ਬਣਦਾ। ਇਹ ਹੈਗੀ ਜੀ ਗੁਰੂ ਘਰ ਦੀ ਰਸੋਈ। ਹੁਣ ਆਪਾਂ ਚੱਲਦੇ ਹਾਂ ਵਾਪਸ। ਇੱਥੇ ਆਪਾਂ ਲੰਗਰ ਹਾਲ ਦਾ ਸਟੋਰ ਦੇਖਿਆ। ਇਹ ਉਹ ਸਟੋਰ ਦੇ ਵਿੱਚ ਇਹ ਜਿਹੜੇ ਕੋਲਡ ਸਟੋਰ ਦੀ ਪ੍ਰੋਵੀਜ਼ਨ ਹੈ। ਦੇਖੋ ਆ ਇੱਕ ਇਹ ਤੇ ਇੱਕ ਇਹ ਵਾਲਾ, ਇਹ ਦੋਨੋਂ ਕੋਲਡ ਸਟੋਰ ਨੇ ਜਿੱਥੇ ਪੈਰੀਸ਼ੇਬਲ ਆਈਟਮਸ ਰੱਖੀਆਂ ਜਾਂਦੀਆਂ ਨੇ, ਜਿਹੜੀਆਂ ਖਰਾਬ ਹੋਣ ਦੀ ਮਤਲਬ ਪ੍ਰੋਬਲਮ ਹੁੰਦੀ ਹੈ, ਉਹ ਆਈਟਮਾਂ ਪਹਿਲਾਂ ਇੱਥੇ ਕੋਲਡ ਸਟੋਰ ਦੇ ਵਿੱਚ ਰੱਖੀਆਂ ਜਾਂਦੀਆਂ ਨੇ। ਸਾਹਮਣੇ ਸਾਨੂੰ ਦਿਖਾਈ ਦੇ ਰਹੀਆਂ ਨੇ ਜਿਹੜੀਆਂ ਆਟੋਮੈਟਿਕ ਰੋਟੀਆਂ ਪਕਾਉਣ ਵਾਲੀਆਂ ਮਸ਼ੀਨਾਂ ਨੇ। ਆਹ ਮਸ਼ੀਨ ਸਾਡੇ ਸਾਹਮਣੇ ਚੱਲ ਵੀ ਰਹੀ ਆ। ਹੁਣ ਉਹ ਬੀਬੀਆਂ ਦੋ ਲੱਗੀਆਂ ਪਈਆਂ ਨੇ, ਦੇਖੋ ਉਹ ਆਟਾ ਸਾਣ ਕੇ ਮੇਰੇ ਖਿਆਲ 'ਚ ਗੁੰਨਣ ਵਾਲੀ ਮਸ਼ੀਨ 'ਚ ਪਾਉਣਗੀਆਂ, ਫਿਰ ਫਿਰ ਰੋਟੀਆਂ ਬਣਨ ਲੱਗਣਗੀਆਂ। ਦੇਖੋ ਕਿੰਨੀਆਂ ਹੀ ਮਸ਼ੀਨਾਂ ਨੇ ਜਿਹੜੀਆਂ ਇੱਥੇ ਰੋਟੀਆਂ ਬਣਾਉਂਦੀਆਂ ਨੇ। ਇਹ ਮਸ਼ੀਨ ਜਿਹੜੀ ਆਪਾਂ ਦੇਖ ਰਹੇ ਹਾਂ ਜੀ, ਇਹ ਆਟਾ ਗੁੰਨਣ ਵਾਸਤੇ ਆ। ਫਿਲਹਾਲ ਇਹ ਸਾਈਡ ਤੇ ਨੂੰ ਟੇਢੀ ਕਰਕੇ ਰੱਖੀ ਹੋਈ ਆ ਸਫਾਈ ਲਈ। ਆਹ ਵੀ ਆਟਾ ਗੁੰਨਣ ਵਾਲੀ ਉਹ ਮਸ਼ੀਨ ਹੈ ਜੀ, ਤੁਸੀਂ ਦੇਖ ਰਹੇ ਹੋ। ਇਹ ਮਸਾਲੇ ਪੀਹਣ ਵਾਲੀਆਂ ਮਸਾ ਨੇ ਹਾਂ, ਇਹ ਮਸਾਲੇ ਪੀਹਣ ਵਾਲੀਆਂ ਨੇ ਜੀ।
हाँ, ये सारे मसाले आइटम वो खराब है मेरे ख्याल से।
ਇੱਕ ਖਰਾਬ ਹੋਈ ਵੀ ਹੈ ਤੇ ਇੱਕ ਚਾਲੂ ਹਾਲਤ 'ਚ ਹੈ।
ये आलू आलू पीसण वाले जो आलू छिल के निकालो ना।
ਇਹ ਆਲੂ ਛਿੱਲਣ ਵਾਲੀਆਂ ਮਸ਼ੀਨਾਂ ਨੇ ਜੀ। ਬਹੁਤ ਵੱਡੇ ਲੈਵਲ ਤੇ ਲੰਗਰ ਤਿਆਰ ਹੁੰਦਾ, ਤਾਂ ਹੀ ਇੰਨੀ ਸੰਗਤ ਨੂੰ ਲੰਗਰ ਛਕਾਇਆ ਜਾਂਦਾ।
ਉੱਥੇ ਆਟਾ ਵੀ ਇੱਥੇ ਹੀ ਹੁੰਦਾ ਤਿਆਰ।
ਹਾਂਜੀ, ਇੱਥੇ ਚੱਕੀ ਵੀ ਲੱਗੀ ਹੋਈ ਹੈ, ਅਨਾਜ ਇੱਥੇ ਪੀਹ ਕੇ ਆਟਾ ਬਣਾਇਆ ਜਾਂਦਾ। ਤੁਸੀਂ ਦੇਖ ਰਹੇ ਹੋ ਸਾਹਮਣੇ,
ਗੁਰੂ ਨਾਨਕ ਦੇਵ ਜੀ ਦਾ ਮੋਦੀ ਖਾਨਾ ਤੇ ਤੇਰਾਂ ਤੇਰਾਂ ਤੋਂ ਲਿਆ ਹੈਗਾ।
ਆਹ ਦੇਖੋ ਜੀ।
ਇੱਥੇ ਸਾਰਾ ਰਾਸ਼ਨ ਰੂਸ਼ਨ ਸਟੋਰ ਰਹਿੰਦਾ ਹੈਗਾ।
ਹਾਂਜੀ, ਇਹ ਗੁਰੂ ਨਾਨਕ ਦੇਵ ਜੀ ਦਾ ਮੋਦੀ ਖਾਨਾ, ਜਿਹੜਾ ਇੱਥੇ ਹਰ ਸਮੇਂ ਮਤਲਬ ਅਨਾਜ ਦੀ ਮਤਲਬ ਮੋਦੀ ਖਾਨੇ ਦੇ ਵਿੱਚ ਹਰ ਸਮੇਂ ਅਨਾਜ ਮਿਲਦਾ ਤੇ ਸਾਰਾ ਅਨਾਜ ਇੱਥੇ ਹੀ ਰੱਖਿਆ ਜਾਂਦਾ। ਦੇਖੋ, ਆਹ ਦੇਖੋ, ਤੁਹਾਨੂੰ ਇਧਰੋਂ ਚੱਕੀ ਵਾਲਾ ਪਾਰਟ ਵੀ ਦਿਖਾ ਦਿੰਦੇ ਆ।
ਮੋਦੀ ਮੋਦੀ ਖਾਨਾ।
ਇਧਰ ਚੱਕੀਆਂ ਚੱਲ ਰਹੀਆਂ ਨੇ ਜੀ।
ਆਹ ਦੇਖੋ, ਆ ਆਟਾ ਤੇ ਕਣਕ ਸਟੋਰ ਕੀਤੀ ਹੈ। ਇਹ ਚੱਕੀ ਚੱਲ ਰਹੀ ਹੈ। ਇੱਥੇ ਚੱਕੀ ਦੇ ਵਿੱਚ ਆਟਾ ਨੂੰ ਪੀਸ ਕੇ ਫਿਰ ਅੱਗੇ ਪ੍ਰਸਾਦੇ ਤਿਆਰ ਹੁੰਦੇ ਨੇ, ਤੁਸੀਂ ਦੇਖ ਰਹੇ ਹੋ। ਇਹ ਹੁਣ ਆਪਾਂ ਨੀਚੇ ਜਾ ਰਹੇ ਹਾਂ, ਜਿਹੜਾ ਰਸੋਈ ਦੇ ਨਿਚਲਾ ਪਾਰਟ ਹੈ ਇਹ, ਇੱਕ ਛੱਤ ਨੀਚੇ, ਮਤਲਬ ਇਹ ਬੇਸਮੈਂਟ ਹੈ ਰਸੋਈ ਦੀ। ਦੇਖੋ ਤੁਸੀਂ ਇੱਥੇ ਕਿੰਨੇ ਸਾਰੇ ਅਨਾਜ ਸਟੋਰ ਕੀਤੇ ਹੋਏ ਨੇ, ਕਿੰਨੇ ਮਸਾਲੇ, ਦਾਲਾਂ, ਘੀ, ਤੇਲ, ਸਾਰਾ ਕੁਝ ਇੱਥੇ ਸਟੋਰ ਕੀਤਾ ਹੋਇਆ ਜਿਹੜਾ ਤੁਸੀਂ ਦੇਖ ਰਹੇ ਹੋ। ਦੇਖੋ ਪੂਰਾ ਸਟੋਰ ਭਰਿਆ ਪਿਆ, ਮਤਲਬ ਬੇਮਿਸਾਲ ਹੀ ਤਿਆਰੀਆਂ ਨੇ ਸੰਗਤ ਲਈ ਗੁਰੂ ਘਰ ਦੇ ਵਿੱਚ। ਦੇਖੋ ਤੁਸੀਂ ਕਿੰਨੇ ਘਿਓ ਦੇ ਟੀਨ, ਤੇਲ ਦੇ ਟੀਨ ਪਏ ਨੇ ਜੀ।